ਚੋਲੀਆਂ ਮੱਝਾਂ
ਅਜੇ ਕਿੱਥੋਂ ਚੋਲੀਆਂ?
ਆਹ ਚਾਹ ਦਾ ਗਲਾਸ ਇੱਥੇ ਪੀ ਕੇ ਚੱਲੀ। ਚਾਰਾਂ ਮਹੀਨਿਆਂ 'ਚ
ਸਵਾ ਕਿਲੋ ਕੋਈ ਨਹੀਂ, ਤਿੰਨ ਕਿਲੋ ਵਜਨ ਘਟਿਆ, ਤਿੰਨ ਕਿਲੋ।
ਸਿਆਸੀ ਕੇਸੀ ਦੀ ਹੋ ਗਈ ਤੁਹਾਡੀ ਕੁੜੀ, ਸਿਆਸੀ ਖੇਸੀ ਦੀ।
ਹਾਂ।
ਆ ਜਲਦੀ ਵਜਨ ਤੋਲਣਾ, ਜੇ ਨਾ ਘਟਿਆ ਨਾ ਜੁਵੀ, ਜੁਵੀ ਜੇ ਦਾ ਨਾ ਵਜਨ ਘੱਟ ਹੋਇਆ ਹੈ ਨਾ, ਪੈਰ ਹੀ ਬੜੇ ਵੱਡੇ ਹੁੰਦੇ ਆ ਯਾਰ ਆ ਤੇ ਡੈਡੀ ਵਾਂਗੂ।
ਕੇ ਆਈ ਆ ਕੋਈ ਅੱਠ ਸੌ ਗ੍ਰਾਮ ਤੇ ਚਾਹ ਹੀ ਹੋਣੀ, ਕਿ ਲੀਟਰ ਤਾਂ ਚਾਹ ਹੀ ਪੀ।
ਚਾਹ ਤਾਂ ਇਹਨਾਂ ਨੂੰ ਬਾਨ ਕਰਾਈ, ਬੈਨ ਕਰਾਈ ਆ।
ਉਹ ਕੱਲ ਤਿੰਨ ਦਿਨ ਗਿਆਰਾਂ ਵਜੇ ਤੱਕ ਬੰਦ।
ਇੱਕ ਸੌ ਵੀਹ ਕੁਇੰਟਲ weight ਮੁੰਡੇ ਦਾ। ਮੋਟੇ ਸਾਲਾਂ ਘਟਾ ਲੈਣਾ weight ਬਸ।
ਇੰਸਟਾਲਮੈਂਟ ਤੌਰ ਤੇ ਵੇਟ ਘਟਾਵਾਂਗੇ ਨਾ ਅਸੀਂ,
ਹਾਂ, ਅਸੀਂ ਈਐਮਆਈ ਕਰਾਈ ਹੋਈ, weight ਘਟਾਉਣ ਦੀ ਕਿਸ਼ਤਾਂ ਕਰਾਈਆਂ ਹੋਈਆਂ ਵਾ ਕਿ ਮਹੀਨੇ ਦੀ ਪੰਜ ਸੌ ਗ੍ਰਾਮ ਦੀ ਕਿਸ਼ਤ ਆਉਂਦੀ ਹੈ ਨਾ, ਮਹੀਨੇ ਦੇ ਪੰਜ ਸੌ।
ਸਾਈਕਲ।
ਹਰਲੀਨ ਸਲੈਂਕ ਲੈ ਕੇ ਆਈ ਆ।
ਪਤਾ ਹੀ ਆ, ਮੱਝਾਂ।
ਮੱਝਾਂ ਹੋਣ ਕਰਕੇ ਨਹੀਂ, ਆਪਾਂ ਪਹਿਲਾਂ ਆਪਣਾ ਦੁੱਧ ਦਾ ਕੰਮ ਹੁੰਦਾ ਸੀ ਬੜਾ। ਮੈਂ ਤੇ ਮੋਟੇ ਤੇਰੇ ਮਾਮੇ ਨੇ ਬੜਾ ਦੁੱਧ ਡੋਲਿਆ ਜੀ ਇੱਥੇ। ਹਾਂਜੀ ਭੈਣ ਜੀ, ਤੁਸੀਂ ਵੀ ਪਰਲੇ ਪਾਸੇ ਆ ਜਾਓ ਜੀ। ਭੈਣ ਜੀ, ਭੈਣ ਜੀ, ਇਹ ਕਲਰ ਤੁਹਾਡਾ ਫੇਵਰੇਟ ਆ?
ਪਰਪਲ ਕਲਰ, ਲਾਈਟ ਲਾਈਟ ਸਾਰੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੋਲੀਆਂ ਮੱਝਾਂ
ਅਜੇ ਕਿੱਥੋਂ ਚੋਲੀਆਂ?
ਆਹ ਚਾਹ ਦਾ ਗਲਾਸ ਇੱਥੇ ਪੀ ਕੇ ਚੱਲੀ ਹੈ।
ਉਹ ਅਜੇ ਹੁਣ ਆਇਆ ਵਾ।
ਕੌਣ?
ਰਾਜੂ।
ਰਾਜੂ ਅੱਜ ਫੇਰ ਲੇਟ ਯਾਰ, ਨਾ ਐ ਨਾ ਕਰਿਆ ਕਰ।
ਫੇਰ ਆਉਂਦੇ ਅੱਗੇ ਅੱਠ ਵਜੇ ਨੂੰ ਮੱਝਾਂ ਨਹੀਂ ਚੋਈਆਂ।
ਫੇਰ ਅੱਠ ਵਜੇ ਨੂੰ ਮੱਝਾਂ ਤੁਹਾਡੀਆਂ ਰਹਿ ਜਾਂਦੀਆਂ। ਲੱਗ ਜਾਓ ਯਾਰ, ਖਿੱਚ ਦੋ ਕੰਮ। ਓਏ ਵੱਡੀ ਓਏ, ਸਵਾ ਕਿਲੋ ਵਜਨ ਘਟਾ ਕੇ ਚਾਰਾਂ ਮਹੀਨਿਆਂ 'ਚ।
ਸਵਾ ਕਿਲੋ ਕੋਈ ਨਹੀਂ, ਤਿੰਨ ਕਿਲੋ ਵਜਨ ਘਟਿਆ, ਤਿੰਨ ਕਿਲੋ, ਉਹ ਵੀ ਤਿੰਨ ਦਿਨਾਂ ਚ।
ਐਡੀ ਵੱਡੀ ਤੂੰ ਡਾਈਟ ਪਲੈਨਰ।
ਹੋਰ ਮੇਰਾ ਡਾਈਟ ਪਲਾਨਰ ਬਹੁਤ ਵਧੀਆ, ਜਿਹੜੇ ਨਵੇਂ ਜਿਮ 'ਚ ਲੱਗੀ ਮੈਂ।
ਬਾ ਵੇਖ ਲੈਨੇ ਹੁਣ ਜਾ ਕੇ ਤੋਲ ਲੈਣੇ। ਕਿੰਨਾ ਤੇਰਾ ਵਜਨ?
ਚੱਲ ਛਿਆਸੀ ਕਿਲੋ ਆ ਜਾ ਤੋਲੀਏ।
ਸਿਆਸੀ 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 ਕੇਸੀ ਦੀ ਹੋ ਗਈ ਤੁਹਾਡੀ ਕੁੜੀ, ਸਿਆਸੀ ਖੇਸੀ ਦੀ।
ਛਿਆਸੀ ਆਇਆ। ਹਾਂ।
ਜੂ ਵੀ ਕਿੰਨੇ ਦੀ ਆ?
ਉਹ ਕਹਿੰਦੀ ਮੈਂ ਸੱਤ ਅੱਠ ਆਂਡੇ ਖਾ ਲੈਂਦੀ ਆ।
ਆ ਜਲਦੀ ਵਜਨ ਤੋਲਣਾ, ਜੇ ਨਾ ਘਟਿਆ ਨਾ ਜੁਵੀ, ਜੁਵੀ ਜੇ ਦਾ ਨਾ ਵਜਨ ਘੱਟ ਹੋਇਆ ਹੈ ਨਾ। ਜੁਵੀ ਤੂੰ ਬੂਟ ਕਿਹਦੇ ਪਾਈ ਫਿਰਦਾ ਏਡੇ? ਨਿੱਕੇ ਮਾਮੇ ਦੇ ਆ, ਤੇਰੇ ਪੈਰ ਹੀ ਬੜੇ ਵੱਡੇ ਹੁੰਦੇ ਆ ਯਾਰ ਆ ਤੇ ਡੈਡੀ ਵਾਂਗੂ। ਤੋਬਾ ਤੋਬਾ, ਚੱਲੀ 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 ਹਮਣ, ਜੇ ਨਾ ਘਟਿਆ ਅੱਜ ਡੀਮੋਟੀਵੇਟ ਹੋ ਜਾਣਾ ਮੰਨੇ। ਓ ਤੋਬਾ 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 ਤੋਬਾ, ਚੱਲ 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 ਚੱਲ, ਛਾਵਾ ਛਾਵਾ ਛਾਵਾ। ਦਰਸ਼ਨ ਵਿੱਚ ਹੀ ਜਾਂਦਾ।
ਕੋਈ ਨਾ।
ਆ ਅੱਜ ਵੀ ਕਿੰਨਾ ਵੱਧ ਗਿਆ?
ਲੈ ਜੋ ਵੀ ਮੇਰੀ ਗੱਲ ਸੁਣ, ਚਾਹ ਵੀ ਮੈਂ ਪੀ ਕੇ ਆਈ ਆ, ਕੋਈ ਅੱਠ ਸੌ ਗ੍ਰਾਮ ਤੇ ਚਾਹ ਹੀ ਹੋਣੀ, ਕਿ ਲੀਟਰ ਤਾਂ ਚਾਹ ਹੀ ਪੀ।
ਚਾਹ ਤਾਂ ਇਹਨਾਂ ਨੂੰ ਬਾਨ ਕਰਾਈ, ਬੈਨ ਕਰਾਈ ਆ।
ਉਹ ਕੱਲ ਤਿੰਨ ਦਿਨ ਗਿਆਰਾਂ ਵਜੇ ਤੱਕ ਬੰਦ ਸੀ ਹੋਣੀ।
ਉਹ ਜਾਂਦੀ ਉਹ ਜਾਂਦੀ ਹੁਣ ਮੱਛੀ ਸੜੀ ਹੋ ਜਾਂਦੀ ਹੈ।
ਲੱਕ ਅਠਵੰਜਾ ਕੁੜੀ ਦਾ ਸੰਤਾਲੀ weight। ਤੇਰਾ ਸੰਤਾਲੀ ਦਾ ਕੱਲਾ ਇੰਨੇ ਕੁ ਥਾਂ ਦਾ ਸੰਤਾਲੀ।
ਇਧਰ ਫੋਰਟੀ ਏਟ ਮੁੰਡੇ ਦਾ ਇੱਕ ਇੱਕ ਕੁਇੰਟਲ ਵੀਹ ਕਿਲੋ weight।
ਇੱਕ ਸੌ ਵੀਹ ਕੁਇੰਟਲ weight ਮੁੰਡੇ ਦਾ। ਮੋਟੇ ਆ ਥੱਲੜ ਦਾ ਹਿੱਸਾ ਯਾਰ ਘੁੰਮ ਕੇ ਆਉਣਾ ਪਿਆ ਹੋਵੇ ਲੈ ਕੇ ਨਾਲੋਂ ਕਿਤੇ।
ਕਿਤੇ ਉੱਤੇ ਵਾਲੀਆਂ ਫੜੀਏ ਰਹੇ ਕਿਤੇ।
ਉੱਪਰਲਾ ਹਿੱਸਾ ਇੱਥੇ ਨਾਲ ਲੜਿਆ ਰਹਿ ਜਾਏ, ਇੱਧਰ ਥੱਲੇ ਵਾਲਾ ਪਿਆ ਹੋਵੇ।
ਉਹ ਵੇਖੇ ਨੀ ਹਾਲੀਵੁੱਡ ਫਿਲਮਾਂ 'ਚ ਘੁੰਮਦੇ ਵੀ ਮਿੰਟਾਂ 'ਚ ਹੀ ਹੁੰਦੇ ਸੀ।
ਢੁਮਕਾ ਲਗਾ ਬਿੱਲੋ ਨਹੀਂ ਢੁਮਕਾ ਲਗਾ। ਚੈਲੰਜ ਆ ਕਹਿੰਦੇ ਮੋਟੇ ਨੇ ਪੂਰੇ ਦੋ ਸਾਲਾਂ 'ਚ weight ਘਟਾ ਲੈਣਾ। ਠੀਕ ਆ ਮੋਟੇ?
ਦੋ ਸਾਲ ਭਲਾ ਪੰਜ ਸਾਲ ਲੱਗ ਜਾਣ,
ਪੰਜ ਸਾਲਾਂ 'ਚ ਘਟਾ ਲੈਣਾ weight ਬਸ।
ਇੰਸਟਾਲਮੈਂਟ ਤੌਰ ਤੇ weight ਘਟਾਵਾਂਗੇ ਨਾ ਅਸੀਂ, ਇੰਸਟਾਲਮੈਂਟ ਦੇ ਹਿਸਾਬ ਨਾਲ।
ਹਾਂ, ਅਸੀਂ ਈ ਐਮ ਆਈ ਕਰਾਈ ਹੋਈ weight ਘਟਾਉਣ ਦੀ, ਕਿਸ਼ਤਾਂ ਕਰਾਈਆਂ ਹੋਈਆਂ ਵਾ ਕਿ ਮਹੀਨੇ ਦੀ ਪੰਜ ਸੌ ਗ੍ਰਾਮ ਦੀ ਕਿਸ਼ਤ ਆਉਂਦੀ ਹੈ ਨਾ, ਮਹੀਨੇ ਦੇ ਪੰਜ ਸੌ ਗ੍ਰਾਮ ਦੀ ਕਿਸ਼ਤ ਆਉਂਦੀ ਤੇ ਪੰਜ ਸੌ ਗ੍ਰਾਮ ਮਹੀਨੇ ਦਾ ਮੋਟਾ ਘਟਾ ਲੈਂਦਾ ਵਾ।
ਹਾਂ, ਵੇਟ ਉਹਦੀ ਕੀ ਕਿਸ਼ਤਾਂ ਕਰਾਈਆਂ ਯਾ।
ਸੋ ਜਿੰਨੀ ਕਿਸ਼ਤ ਆਉਂਦੀ ਉਹਨਾਂ ਹੈਗਾ। ਤੇ ਜਿੱਦਣ ਚੱਕਰ ਪੈ ਗਿਆ ਲੋਨ ਵਾਲੇ ਚੱਕ ਕੇ ਲੈਣਾ, ਪੰਜ ਸੌ ਗ੍ਰਾਮ ਨਾ ਘਟਾਇਆ ਜੇ
ਹਾਂਜੀ, ਜਿੱਦਣ ਸਾਡੀ ਕਿਸ਼ਤ ਟੁੱਟ ਗਈ ਉਦੋਂ ਵੇਖਾਂਗੇ।
ਉਸ ਦਿਨ ਕੰਮ ਖਰਾਬ ਹੋਣਾ। ਸਤਿ ਸ੍ਰੀ ਅਕਾਲ। ਬਾਕੀ good morning, have a nice day and love you all Snapchat family, thank you so much. Sat Sri Akal.
ਦੱਬ ਕੇ ਸਨੋਵਰਾ ਸ਼ਵਾ ਸ਼ਵਾ। ਕਹਿੰਦੇ ਲਾ ਦੇ, ਕਹਿੰਦੇ ਮੁੰਡੇ ਨੇ ਸੌ ਰੈਪ ਕਰ ਦੇਣ ਲੱਗਾ ਕਹਿੰਦੇ ਪੂਰਾ। ਆਹ ਨਾੜਾਂ ਫੁੱਲ ਗਈਆਂ ਕਹਿੰਦੇ ਮੁੰਡੇ ਦੀਆਂ ਨਾੜਾਂ। ਆਹ ਵੇਖੋ ਤੁਸੀਂ, ਅੱਜ ਵੇਖੋ ਕਹਿੰਦੇ ਮੂੰਹ ਦੀਆਂ ਵੀ ਨਾੜਾਂ ਫੁੱਲ ਗਈਆਂ ਕਹਿੰਦੇ ਮੇਰੇ ਵੀਰੋ। ਪਰਨਾ ਹੌਲੀ ਹੌਲੀ ਤਾਂਹ ਜਾਂਦਾ ਹੋਇਆ ਕੰਨਾਂ ਤੋਂ ਵੀ, ਮੱਥੇ ਤੋਂ ਤਾਂ ਚੱਕਿਆ ਗਿਆ ਜੇ, ਵੇਖ ਲਓ ਤੁਸੀਂ। ਆਹ ਛੱਡ ਦਿਓ ਕਹੇ ਆ ਕਿਉਂ ਚੈੱਕ ਕਰ, ਚੈੱਕ ਪੋਜ ਐ ਪੋਜ ਚੈੱਕ ਕਰ ਤੂੰ
ਚੱਲ ਕੋਈ ਤੇਰਾ ਚੈੱਕ ਹੋਣਾ ਹੁਣ ਤਾਂ ਚੱਲ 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 ਮੈਂ ਚੱਲ ਬਈ ਚੱਲ, ਹੁਣ ਆਉਣਾ ਸਵਾਦ, ਨਾੜਾ ਹੁਣ ਬਾਹਰ ਆਉਣੀਆਂ।
ਹੈ।
ਚੱਲ ਥੱਲੇ ਚੱਲ, ਚੱਲ ਤਾਂ ਚੱਲ ਤਾਂ ਤਾਂ ਚੱਲ ਚੱਲ ਤਾਂ ਚੱਲ ਬਈ, ਤੇਰੇ ਤੋਂ ਨਹੀਂ ਚੱਕਿਆ ਜਾਣਾ, ਰਹਿਣ ਦੇ। ਹੁਣ ਨਹੀਂ, ਹੁਣ
ਉਹ ਬਈ ਪਤਾ ਨਹੀਂ ਮੇਰੀ ਬੜੀ ਮਸ਼ੀਨ ਚ ਬਾਹਰ ਮੈਂ ਮੈਂ ਤੈਨੂੰ ਦੱਸਦਾ,
ਮਸ਼ੀਨ 'ਚ ਨਹੀਂ ਫਾਲਟ, ਤੇਰੇ 'ਚ ਫਾਲਟ ਆ, ਫਾਲਟ ਤੇਰੇ 'ਚ ਆ।
ਮੈਂ ਕਿ weight ਵੱਧ ਪਾਇਆ ਤੇ ਮੈਂ ਥੱਲੇ ਨਾ ਜਾਵਾਂ, ਤੇ weight ਘੱਟ ਪਾਇਆ ਤੇ ਮੈਂ ਉੱਤੇ ਨਾ ਆਵਾਂ।
ਇਹ ਕਾਕਾ ਇਹ ਇਹ ਐਦਾਂ ਨਾੜਾਂ ਬਾਹਰ ਆਉਂਦੀਆਂ।
ਇਧਰ ਵੇਖੀ ਸੁਣੋਰਾ, ਅੱਗੇ ਨਾ ਵੱਧ ਪਾਤਾ, ਮੈਂ ਕਿਹਾ ਚੱਲ weight ਵੱਧ ਪਾ ਸੌਖੇ ਦਾ ਉਹ ਥੱਲੇ ਨਾ ਜਾਵੇ, ਤੇ ਜਦੋਂ weight ਘੱਟ ਪਾਇਆ ਤੇ ਫਿਰ ਮੈਂ ਤਾਂ ਆਵਾਂ।
ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਕਹਿੰਦੇ ਨੇ ਕਿ ਇਹ ਸਿਆਣੇ ਗੱਲਾਂ ਸੱਚੀਆਂ। ਵਾਹ ਜੀ ਵਾਹ, ਮੁੰਡੇ ਦੇ ਮਾਮੇ ਨੂੰ ਪੰਜ ਸੌ ਦਾ ਸ਼ਗਨ। ਚੱਲ
ਹੁਣ ਤਾਂ ਵੀ ਜਮਾਂ ਹੀ ਆਇਆ ਜਾਂਦਾ।
ਚੱਲ ਯਾਰ,
ਚੱਲ ਵੀ
ਹਿੰਮਤ ਨਹੀਂ ਹਾਰੀ ਦੀ ਕਦੇ ਵੀ ਜ਼ਿੰਦਗੀ 'ਚ। ਜੇ ਕੋਈ ਗੋਲ ਅਚੀਵ ਕਰਨਾ, ਹਿੰਮਤ ਨਾ ਹਾਰੋ। ਏ ਕੰਮ ਗਲਤ ਲੱਗਦਾ, ਰੋਂਗ ਰੋਂਗ ਹੋ ਗਿਆ ਪਿੱਛੇ, ਪਾਣੀ ਆ ਬਾਹਰ ਆਇਆ।
ਚੱਲ ਤਾਂ ਔਖਾ ਚਲਾ ਜਾ, ਰਹਿਣ ਦੇ। ਔਖਾ ਤੇਰਾ ਆਇਆ, ਰਹਿਣ ਦੇ, ਛੱਡ ਖੜਾ।
ਗੁਰੂਆ, ਮੈਂ ਵੇਟ ਵੱਧ ਪਾਇਆ ਤੇ ਥੱਲੇ ਨਾ ਜਾਵੇ, ਤੇ ਜਦੋਂ ਵੇਟ ਘੱਟ ਪਾਇਆ ਤਾਂ ਫਿਰ ਮੈਂ ਨਾ ਠੀਕ ਗੱਲ ਏ।
ਚੱਲ ਛੱਡ ਖੜਾ, ਸਤਿ ਸ੍ਰੀ ਅਕਾਲ। ਐਂ ਹੀ ਹੁੰਦਾ ਹੁੰਦਾ ਵਾ।
ਲਾਓ ਤਾਂ ਸਹੀ,
ਗੰਦੀਆਂ।
ਲਾਓ ਤਾਂ ਸਹੀ। ਏਕਮ ਵੀ ਆਦਾ ਚੱਕੀ ਲਿਆਉਂਦੀ ਡਿੰਡ ਬੜੀ। ਵਾਹ ਵਾਹ, ਤੁਸੀਂ ਤੁਸੀਂ ਆ ਲਿਆਂਦਾ। ਆ ਵੇਖੋ ਜੀ ਇਹਨਾਂ ਦੀ ਸ਼ਾਪਿੰਗ। ਸ਼ਾਪਿੰਗ ਕਾਦੀ ਇਹ ਇਹਨਾਂ ਦੀਆਂ। ਹਾਂਜੀ ਭੈਣ ਜੀ, ਤੁਸੀਂ ਵੀ ਪਰਲੇ ਪਾਸੇ ਆ ਜਾਓ ਜੀ। ਭੈਣ ਜੀ, ਭੈਣ ਜੀ, ਇਹ ਕਲਰ ਤੁਹਾਡਾ ਫੇਵਰੇਟ ਆ?
ਪਰਪਲ ਕਲਰ
ਲਾਈਟ ਲਾਈਟ ਸਾਰੇ।
ਅੱਛਾ, ਏਕਮ ਜੀ ਵੀ ਆਪਦਾ ਆ। ਬਾਕੀ ਏਕਮ ਦਾ ਸਮਾਨ ਤਾਂ ਆਲਰੇਡੀ ਆ ਚੁੱਕਾ ਨਾ, ਤੇ ਬਸ ਉਹ ਆਪਦੇ ਲੈ ਆਏ ਬਲਾਂਜੇ।
ਬਲੂਨ ਭਲਾ ਨਹੀਂ ਹੁੰਦਾ।
ਬਲੂਨ ਬਲਾਂਜੇ ਕੋ ਵੀ ਆ।
ਬਬਲ ਫਨ।
ਬਬਲ ਫਨ ਲੈ ਆਏ, ਠੀਕ ਆ।
ਬਬਲ ਫਨ ਨਹੀਂ ਹੁੰਦਾ, ਬਬਲਸ ਗਨ ਹੁੰਦਾ।
<laughs> ਚਲੋ।
ਲਿਖਿਆ ਸੀ ਉਹ ਤਾਂ ਵੈਸੇ ਲਿਖਿਆ ਸੀ ਕਿ ਅੰਦਰ।
ਲਓ ਜੀ, ਆ ਗਈ ਬੱਬਾ ਵੀ ਆ ਗਈ ਤੇ ਏਕਮ ਵੀ ਆ ਗਈ। ਅਨੇ ਹਾਲੀ ਨੇ ਏਕਮ ਨਹੀਂ ਆਈ।
ਏਕਮ ਤਾਂ ਮਾਸੀ ਜੀ ਦੇ।
ਆ ਆ ਲੈ ਕੇ ਆਂਦੀ ਤੁਸੀਂ?
ਆ ਮੇਰੀ ਡਾਲੇ ਕੀਤੇ ਨਾ।
ਕੀ ਆਏ?
ਕੀਚੇ।
ਕੀ ਚੇ ਨਾ? ਵੈਰੀ ਨਾਈਸ। ਤੁਹਾਡੀ ਕਿੱਦਾਂ ਦੀ ਜੀ? ਓ ਵਾਓ, ਤੁਸੀਂ ਆ ਲਿਆਂਦੀਆਂ। ਇਹ ਕਿਹੜੀਆਂ ਵਾ?
ਡਾਲ, ਕੋਰੀਅਨ ਡਾਲਸ ਹੈ।
ਕੋਰੀਅਨ ਡਾਲਸ। ਇਹ ਵੀ ਕੀ ਚੇਣੀ ਆ? ਨਾਈਸ। ਇਹਨੂੰ ਵੀ ਇੱਥੇ ਰੱਖੋ, ਤਿੰਨਾਂ ਨੂੰ ਇੱਥੇ ਪਾ ਦਿਓ, <laughs> ਤਿੰਨੇ ਭੈਣਾਂ।
ਇੱਕ ਆ ਜਿੰਨਾ।
ਓ ਵਾਓ, ਇੱਕ ਬਾਕਸ ਲਿਆਂਦਾ ਵਿੱਚ। ਵਾਹ ਵਾਹ।
ਇਹ ਸਾਰਾ ਕੁਝ ਜਿਹੜਾ ਇਹਦੇ ਵਿੱਚ ਨਾ, ਸਾਰਾ ਕੁਝ ਇਹਦੇ ਨਾਲ ਮਿਲਿਆ ਸੀਗਾ। ਮੈਂ ਰੇਜ਼ਰ ਤੇ ਸ਼ਾਰਪਨਰ ਆ ਕੇ ਲਿਖਿਆ ਬੈਗ ਚ ਪਾ।
ਅੱਛਾ, ਅੱਛਾ।
ਕੀ ਦੇ ਨਾਲ ਪਾਊਚ ਜੇ ਆਪਾਂ ਕੁਛ ਲੈ ਕੇ ਜਾਣਾ ਨਿੱਕਾ ਮੋਟਾ।
ਠੀਕ ਆ, ਇਹ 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 ਇਹਦੇ ਚ ਰੱਖ ਸਕਦੇ ਆ।
ਦੋ ਮਿੰਟ, ਮੈਂ ਪਹਿਲਾਂ ਦਿਖਾਦਾ ਕਿ ਇਹਦੇ ਨਾਲ ਕੀ ਕੀ ਮਿਲਿਆ ਸੀ।
ਹਾਂਜੀ ਪਲੀਜ਼, ਹਾਂਜੀ ਹਾਂਜੀ ਪਲੀਜ਼।
ਦੋ ਮਿੰਟ ਮੈਂ।
ਅੱਛਾ, ਇਹਦੇ ਚ ਰੇਜ਼ਰ ਤੁਹਾਨੂੰ ਮਿਲੀ ਹਨਾ, ਸ਼ਾਰਪਨਰ ਮਿਲਿਆ, ਹੋਰ ਕੁਛ?
ਤੇ ਆਹ ਵਾਚ ਵੀ ਨਾਲ ਮਿਲੀ।
ਅੱਛਾ ਅੱਛਾ, ਹੋਰ ਕੁਛ?
ਤੇ
ਲਫਾਫਾ ਤਾਂ ਹਜੇ ਲਈ ਫਿਰਦੀ ਹੋਰ। ਅੱਛਾ, ਆਹ ਕੀ ਆ?
ਇੱਕ ਡਾਇਰੀ ਆ, ਪੈਨ ਆ, ਹਾਈਲਾਈਟਰ ਆ ਤੇ ਟੇਪ।
ਓਕੇ, ਅੱਜ ਦੇ ਜਵਾਕਾਂ ਨੂੰ ਬਹੁਤ ਕੁਛ ਮਿਲਦਾ। ਓ ਵਾਓ, ਡਾਇਰੀ ਤੇ ਤੁਸੀਂ ਕੀ ਲਿਖ ਸਕਦੇ ਹੋ ਇੱਥੇ?
ਇੱਥੇ ਕੁਝ ਵੀ ਲਿਖ ਸਕਦੇ।
ਅੱਛਾ ਅੱਛਾ, ਇਹ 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 ਲਵੈਂਡਰ ਲਵੈਂਡਰ ਕਿਉਂ ਹੋਇਆ ਪਿਆ? ਸੂਟ ਵੀ ਆਪ ਵੀ, ਇਹ ਮਸਲਾ ਕੀ ਆ?
ਸਾਨੂੰ ਪਰਪਲ ਕਲਰ ਜ਼ਿਆਦਾ ਪਸੰਦ ਆ।
ਪਰਪਲ, ਪਿੰਕ ਐਂਡ ਬਲੂ ਜਿਹਾ।
ਅੱਛਾ, ਤੁਹਾਨੂੰ।
ਹਾਂਜੀ, ਇਹ ਸਾਨੂੰ ਜ਼ਿਆਦਾ ਪਸੰਦ ਆ।
ਤੁਹਾਡਾ ਫੇਵਰੇਟ ਆ? ਓਕੇ।
ਆ ਮੇਰੇ ਆਹ?
ਇਹ ਕੀ ਆ? ਹਾਂਜੀ।
ਆਹ?
ਹਾਂਜੀ।
ਇਹ ਤਾਂ ਟੇਪ ਆ।
ਓਕੇ ਓਕੇ ਓਕੇ, ਹੋਰ ਕੀ ਲਿਆਂਦਾ ਤੁਸੀਂ?
ਹੋਰ ਆ ਨੋਟਬੁੱਕ ਅੰਦਰੋਂ ਬਹੁਤ ਸੋਹਣੀ ਹੈ ਇਹ।
Wow, nice notebook.
ਉਹ ਤਾਂ ਮੰਮਾ ਚੁੰਨੀਆਂ, ਵਾਲ ਵੂਲ।
ਉਹ ਤਾਂ ਮਾਸੀ ਜੀ ਉਹਨਾਂ ਨੇ ਆਪ ਸਾਡੇ ਲਈ ਸ਼ਾਪਿੰਗ ਕੀਤੀ, ਉਹ ਤਾਂ ਰਬੜਾ ਰੁਬੜਾ ਵਾ। ਆ ਜਿਹੜਾ ਨਾ
ਕੋਈ ਨਹੀਂ, ਕੋਈ ਨਹੀਂ, ਆ ਜਾਂਦਾ, ਆ ਦਿਖਾਓ।
ਫੜਾਈ ਫੜਾਈ।
ਅੱਛਾ, ਆਹ ਜਿਹੜਾ ਬਲੂਨ ਜੇ ਬੰਦ ਜਿਹਦੇ ਨਾ।
ਉੱਤੇ।
ਕਿੰਨੀ ਕੁ ਦੂਰ ਸੇ ਪਤਾ ਇਹ ਚਾ ਪਾ।
ਇਹਦੇ ਵਿੱਚ ਆ ਲਿਕੁਇਡ ਪਾ ਕੇ, ਇਹਦੇ ਵਿੱਚ ਐਦਾਂ ਕਰਕੇ,
ਠੀਕ ਆ।
ਇਹਦੇ ਵਿੱਚ ਐ ਕਰਕੇ ਇੱਧਰ ਆਏ ਆ, ਇੱਥੇ ਪੱਕਾ ਲੱਗਾ ਪਿਆ।
ਠੀਕ ਠੀਕ ਆ, ਓਕੇ ਓਕੇ.
ਤੇ ਇਹਦੇ ਵਿੱਚ ਨਾ ਮੇਰਾ ਬ੍ਰੇਸਲੇਟ ਬੜਾ ਸੋਹਣਾ ਵਾਲਾ।
ਹਾਂ।
ਨਾਈਸ.
ਮੈਂ ਵੀ ਅੱਜ ਇੱਕ ਆ ਵੀ ਆ।
ਇਹ ਮੈਂ ਆਪ ਪਸੰਦ ਕੀਤਾ ਸੀ।
Very good Harleen, very good.
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।